ਹੁਣ ਜੇ ਮੈਂ ਇੱਕ ਮੋਮਬੱਤੀ ਦੇ ਉੱਤੇ ਆਹ ਬੀਕਰ ਉਲਟਾ ਕਰਕੇ ਰੱਖਦਾ, ਦੇਖਿਓ ਕੀ ਹੋਊਗਾ। ਕੀ ਹੋ ਰਿਹਾ? ਬੁਝ ਗਈ ਮੋਮਬੱਤੀ?
ਹਾਂਜੀ।
ਕਿਉਂ ਬੁਝ ਗਈ? ਇਹ ਕਿਉਂ ਨਹੀਂ ਬੁਝੀ?
ਕਿਉਂਕਿ ਆਕਸੀਜਨ।
ਹਾਂ, ਕਿਉਂਕਿ ਇਹ ਜਿਹੜੀ ਮੋਮਬੱਤੀ ਹੈ, ਇਹਦੇ ਉੱਪਰ ਆਪਾਂ ਨੇ ਬੀਕਰ ਉਲਟਾ ਕਰਕੇ ਰੱਖਤਾ। ਜਿੰਨੀ ਕੁ ਬੀਕਰ ਦੇ ਵਿੱਚ ਆਕਸੀਜਨ ਸੀਗੀ, ਓਨੀ ਮੋਮਬੱਤੀ ਨੇ ਵਰਤ ਲਈ, ਤੇ ਜਦੋਂ ਆਕਸੀਜਨ ਖਤਮ ਹੋ ਗਈ ਤਾਂ ਮੋਮਬੱਤੀ ਕੀ ਹੈ? ਬੁਝ ਗਈ। ਠੀਕ ਹੈ ਨਾ? ਹੁਣ ਦੇਖੋ, ਜਦੋਂ ਮੋਮਬੱਤੀ ਨੇ ਆਕਸੀਜਨ ਵਰਤ ਲਈ ਤਾਂ ਇਹਦੇ ਵਿੱਚੋਂ ਜਗ੍ਹਾ ਖਾਲੀ ਹੋ ਗਈ ਨਾ, ਤਾਂ ਆਕਸੀਜਨ ਦੀ ਜਗ੍ਹਾ ਖਾਲੀ ਹੋ ਗਈ ਹੈ ਨਾ। ਤਾਂ ਹੁਣ ਆਪਾਂ ਕਿਵੇਂ ਸਾਬਿਤ ਕਰਾਂਗੇ ਵੀ ਆਕਸੀਜਨ ਵਰਤਣ ਤੋਂ ਬਾਅਦ ਉਰੇ ਜਗ੍ਹਾ ਖਾਲੀ ਹੋ ਗਈ? ਹੁਣ ਦੇਖੋ, ਹੁਣ ਆਪਾਂ ਬੀਕਰ ਚੱਕ ਲੈਂਦੇ ਆਂਗੇ। ਹੁਣ ਆਪਾਂ ਕੀ ਲੈਂਦੇ ਆਂਗੇ? ਇੱਕ ਪਲੇਟ ਲੈਂਦੇ ਹਾਂ, ਠੀਕ ਹੈ। ਚਲੋ, ਆਹ ਮੋਮਬੱਤੀ ਲਾ ਲੈਂਦੇ ਆਪਾਂ, ਠੀਕ ਹੈ ਜੀ। ਪਲੇਟ ਲੈ ਲਈ, ਪਲੇਟ ਦੇ ਵਿੱਚ ਕੀ ਧਰ ਲਈ ਆਪਾਂ ਨੇ? ਮੋਮਬੱਤੀ। ਤੇ ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਇਹ 'ਚ ਪਾਣੀ, ਠੀਕ ਹੈ। ਪਾਣੀ ਪੈ ਗਿਆ। ਤੇ ਇਹਨੂੰ ਆਪਾਂ ਥੋੜ੍ਹਾ ਰੰਗ ਦੇਣ ਲਈ ਆਪਾਂ ਇਹ 'ਚ ਕੀ ਪਾ ਲੈਂਦੇ ਹਾਂ? ਸਿਆਹੀ ਪਾ ਲੈਂਦੇ ਹਾਂ। ਠੀਕ ਹੈ, ਇਹ ਸਿਰਫ ਰੰਗ ਦੇਣ ਲਈ ਆ, ਹੋਰ ਦਾ ਕੋਈ ਮਕਸਦ ਨਹੀਂ ਹੈ। ਠੀਕ ਹੈ, ਪਾਣੀ ਦੇ ਵਿੱਚ ਆਪਾਂ ਨੂੰ ਰੰਗ ਆ ਜੇ। ਠੀਕ ਹੈ, ਪਾਣੀ ਜਿਹੜਾ ਹੈਗਾ ਆਪਣਾ ਕੀ ਹੈਗਾ? ਰੰਗਦਾਰ ਹੋ ਜਾਣਾ। ਲਓ ਜੀ, ਕਿਹੜੇ ਰੰਗ ਦਾ ਹੋ ਗਿਆ ਪਾਣੀ?
ਨੀਲਾ।
ਨੀਲੇ ਰੰਗ ਦਾ ਹੋ ਗਿਆ ਨਾ?
ਹਾਂਜੀ।
ਠੀਕ ਹੈ ਜੀ। ਸਿਰਫ ਆਪਾਂ ਨੇ ਇਹਨੂੰ ਪਾਣੀ ਨੂੰ ਰੰਗ ਦੇਣ ਲਈ ਆਪਾਂ ਇਹਨੂੰ ਸਿਆਹੀ ਪਾਈ ਇਹਦੇ ਵਿੱਚ। ਹੁਣ ਮੋਮਬੱਤੀ ਜਲ ਰਹੀ ਹੈ?
ਹਾਂਜੀ।
ਹੁਣ ਮੈਂ ਇਹ ਤੇ ਬੀਕਰ ਉਲਟਾ ਕਰਕੇ ਰੱਖ ਰਿਹਾ, ਦੇਖੋ ਕੀ ਹੋਊਗਾ। ਮੋਮਬੱਤੀ ਬੁਝ ਗਈ ਨਾ?
ਹਾਂਜੀ।
ਪਾਣੀ ਨੂੰ ਕੀ ਹੋ ਰਿਹਾ ਦੇਖੋ, ਪਤਾ ਲੱਗਿਆ ਕੁਛ ਕਿ ਨਹੀਂ?
ਹਾਂਜੀ।
ਪਾਣੀ ਜਿਹੜਾ ਬੀਕਰ ਦੇ ਉੱਪਰ ਚੜ੍ਹ ਗਿਆ, ਦੇਖੋ, ਦਿਖ ਰਿਹਾ?
ਹਾਂਜੀ।
ਤਾਂ ਬੀਕਰ ਦੇ ਉੱਤੇ ਪਾਣੀ ਕਿਉਂ ਚੜ੍ਹਿਆ? ਕਿਉਂਕਿ ਜਦੋਂ ਆਪਾਂ ਨੇ ਇਹਦੇ ਉੱਤੇ ਬੀਕਰ ਉਲਟਾ ਕਰਕੇ ਰੱਖਿਆ, ਬੀਕਰ ਦੇ ਵਿੱਚ ਜਿਹੜੀ ਆਕਸੀਜਨ ਸੀਗੀ ਉਹ ਮੋਮਬੱਤੀ ਨੇ ਵਰਤ ਲਈ। ਠੀਕ ਹੈ, ਸਾਰੀ ਆਕਸੀਜਨ ਮੋਮਬੱਤੀ ਨੇ ਵਰਤ ਲਈ। ਤੇ ਉਸ ਤੋਂ ਬਾਅਦ ਕੀ ਹੈ ਕਿ ਜਦੋਂ ਆਕਸੀਜਨ ਵਰਤੀ ਗਈ ਤਾਂ ਉਥੋਂ ਆਕਸੀਜਨ ਖਾਲੀ ਹੋ ਗਈ, ਉਹ ਤੇ ਜਗ੍ਹਾ ਖਾਲੀ ਹੋ ਗਈ ਨਾ, ਤਾਂ ਉਹ ਜਗ੍ਹਾ ਨੂੰ ਭਰਨ ਦੇ ਲਈ ਜਿਹੜਾ ਹੈਗਾ ਗਾ ਇਹ ਪਾਣੀ ਹੈ ਜਿਹੜਾ ਇਹ ਬੀਕਰ ਦੇ ਉੱਪਰ ਵੱਲ ਚੜ੍ਹ ਜਾਂਦਾ। ਠੀਕ ਹੈ ਨਾ? ਦੇਖੋ, ਬੀਕਰ ਦੇ ਉੱਪਰ ਤੱਕ ਪਾਣੀ ਆ ਗਿਆ। ਪਾਣੀ ਉੱਪਰ ਕਿਉਂ ਆਇਆ? ਕਿਉਂਕਿ ਪਹਿਲਾਂ ਤਾਂ ਇਹ 'ਚ ਹਵਾ ਸੀਗੀ, ਠੀਕ ਹੈ ਨਾ? ਪਹਿਲਾਂ ਇਹ 'ਚ ਹਵਾ ਸੀਗੀ, ਹਵਾ ਦੇ ਕਰਕੇ ਕੀ ਹੈਗਾ, ਇਹ ਪਾਣੀ ਇਹਦੇ ਅੰਦਰ ਨਹੀਂ ਵੜ ਸਕਿਆ। ਪਰ ਜਦੋਂ ਆਪਣੀ ਮੋਮਬੱਤੀ ਬੁਝ ਗਈ, ਹਵਾ ਦੇ ਅੰਦਰਲੀ ਆਕਸੀਜਨ ਨੂੰ ਮੋਮਬੱਤੀ ਨੇ ਵਰਤ ਲਿਆ, ਆਕਸੀਜਨ ਖਤਮ ਹੋ ਗਈ, ਤਾਂ ਬੀਕਰ ਦੇ ਅੰਦਰ ਜਗ੍ਹਾ ਬਚ ਗਈ ਨਾ, ਕਿਉਂਕਿ ਆਕਸੀਜਨ ਖਤਮ ਹੋ ਗਈ ਤਾਂ ਜਗ੍ਹਾ ਬਚ ਗਈ। ਤਾਂ ਉਹ ਜਗ੍ਹਾ ਨੂੰ ਭਰਨ ਦੇ ਲਈ ਕੀ ਹੈਗਾ, ਪਾਣੀ ਹੈ ਜਿਹੜਾ ਬੀਕਰ ਦੇ ਉੱਪਰ ਚੜ੍ਹ ਜਾਂਦਾ। ਠੀਕ ਹੈ ਵੀ, ਸਮਝ ਆ ਗਈ ਸਾਰਿਆਂ ਨੂੰ?